ਦੇਖੋ ਜੀ, ਮੈਂ ਤੇ ਮੇਰਾ ਰੁੱਖ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੱਲ ਅਸੀਂ ਪੰਜਾਬ ਵਿਧਾਨ ਸਭਾ ਤੋਂ ਕੀਤੀ ਸੀ ਔਰ ਅੱਜ ਕੋਟਕਪੂਰੇ 'ਚ ਅਸੀਂ 400 ਬੂਟਾ ਗੁੱਡ ਮਾਰਨਿੰਗ ਕਲੱਬ ਵੱਲੋਂ ਲਾ ਰਹੇ ਹਾਂ। ਰਾਏਪੁਰ ਸਾਹਿਬ ਵੀ ਉੱਥੇ ਵੀ ਬਾਗ ਬਣਾਇਆ ਜਾ ਰਿਹਾ। ਜਦੋਂ ਅਸੀਂ ਗੁਰੂ ਦੇ ਹੁਕਮ ਤੋਂ ਪਾਸੇ ਚੱਲਦੇ ਹਾਂ, ਦਰਖਤ ਕੱਟਦੇ ਹਾਂ, ਪ੍ਰਕਿਰਤੀ ਦੇ ਨਾਲ ਖਿਲਵਾੜ ਕਰਦੇ ਹਾਂ, ਫਿਰ ਕਰੋਨਾ ਵਰਗੀਆਂ ਬਿਮਾਰੀਆਂ ਆਉਂਦੀਆਂ, ਹੜ੍ਹ ਆਉਂਦੇ ਆ।
ਸੋ ਅੱਜ ਮੈਂ ਤੇ ਮੇਰਾ ਰੁੱਖ ਜਿਹੜੀ ਮੁਹਿੰਮ ਦੀ ਸ਼ੁਰੂਆਤ ਮਾਨਯੋਗ ਸਪੀਕਰ ਸਾਹਿਬ ਨੇ ਕੀਤੀ ਹੈ। ਮੈਂ ਸਮਝਦਾ ਕਿ ਹਰ ਮਨੁੱਖ ਨੂੰ ਆਪਦਾ ਫਰਜ਼ ਸਮਝਦਿਆਂ ਹੋਇਆਂ ਇਹਦੀ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ।
ਦੇਖੋ ਜੀ, ਮੈਂ ਤੇ ਮੇਰਾ ਰੁੱਖ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੱਲ ਅਸੀਂ ਪੰਜਾਬ ਵਿਧਾਨ ਸਭਾ ਤੋਂ ਕੀਤੀ ਸੀ ਔਰ ਅੱਜ ਕੋਟਕਪੂਰੇ 'ਚ ਅਸੀਂ 400 ਬੂਟਾ ਗੁੱਡ ਮਾਰਨਿੰਗ ਕਲੱਬ ਵੱਲੋਂ ਲਾ ਰਹੇ ਹਾਂ। ਰਾਏਪੁਰ ਸਾਹਿਬ ਵੀ ਉੱਥੇ ਵੀ ਬਾਗ ਬਣਾਇਆ ਜਾ ਰਿਹਾ। ਸੋ ਸਾਰੀਆਂ ਜਿਹੜੀਆਂ ਪੰਚਾਇਤਾਂ, ਯੂਥ ਕਲੱਬਾਂ ਨੂੰ ਬੇਨਤੀ ਕਰਦਾ ਵੀ ਇਹ ਗੁਰੂ ਸਾਹਿਬ ਦਾ ਹੁਕਮ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹਰਾ ਭਰਾ ਰੰਗਲਾ ਪੰਜਾਬ ਦੇਈਏ ਆਪਾਂ, ਇਹ ਆਪਣੀ ਜ਼ਿੰਮੇਵਾਰੀ ਹੈ। ਜਦੋਂ ਅਸੀਂ ਗੁਰੂ ਦੇ ਹੁਕਮ ਤੋਂ ਪਾਸੇ ਚੱਲਦੇ ਹਾਂ, ਦਰਖਤ ਕੱਟਦੇ ਹਾਂ, ਪ੍ਰਕਿਰਤੀ ਦੇ ਨਾਲ ਖਿਲਵਾੜ ਕਰਦੇ ਹਾਂ, ਫਿਰ ਕਰੋਨਾ ਵਰਗੀਆਂ ਬਿਮਾਰੀਆਂ ਆਉਂਦੀਆਂ, ਹੜ੍ਹ ਆਉਂਦੇ ਆ। ਸੋ ਅੱਜ ਇੱਥੇ ਜਿਹੜਾ ਕੋਟਕਪੂਰੇ ਕਲੱਬ ਦਾ ਮਿਨੀਮਮ ਟੀਚਾ 1000 ਦਾ, ਇਹਨੂੰ 50,000 ਤੱਕ ਲੈ ਕੇ ਜਾਣਾ ਹੈ ਗੁੱਡ ਮਾਰਨਿੰਗ ਕਲੱਬ ਵੱਲੋਂ, ਤੇ ਮੈਂ ਤੇ ਮੇਰਾ ਰੁੱਖ ਹੈ ਇਹ ਜਿਹੜੀ ਇਹ ਮੁਹਿੰਮ ਹੈ ਉਹ ਹੁਣ ਸ਼ੁਰੂ ਕੀਤੀ ਗਈ ਹੈ।
ਜਿਸ ਤਰ੍ਹਾਂ ਆਪਾਂ ਦੇਖਿਆ ਜੀ, ਵਾਤਾਵਰਨ 'ਚ ਲਗਾਤਾਰ ਜਿਹੜਾ ਆਪਾਂ ਦੇਖਿਆ ਗਲੋਬਲ ਵਾਰਮਿੰਗ ਵੀ ਹੋ ਰਹੀ ਹੈ। ਵਾਤਾਵਰਨ ਦੇ ਸੁਧਾਰ ਲਈ ਜਿਹੜਾ ਕੁਦਰਤੀ ਤੌਰ ਤੇ ਉਪਰਾਲੇ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਜਿਹੜਾ ਉਹ ਰੁੱਖ ਲਾਉਣਾ ਹੈ। ਸੋ ਅੱਜ ਮੈਂ ਤੇ ਮੇਰਾ ਰੁੱਖ ਜਿਹੜੀ ਮੁਹਿੰਮ ਦੀ ਸ਼ੁਰੂਆਤ ਮਾਨਯੋਗ ਸਪੀਕਰ ਸਾਹਿਬ ਨੇ ਕੀਤੀ ਹੈ। ਮੈਂ ਸਮਝਦਾ ਕਿ ਹਰ ਮਨੁੱਖ ਨੂੰ ਆਪਦਾ ਫਰਜ਼ ਸਮਝਦਿਆਂ ਹੋਇਆਂ ਇਹਦੀ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ। ਸੋ ਹੁਣ ਸਮਾਂ ਹੈ, ਆਪਾਂ ਦੇਖਿਆ ਕਿ ਬੂਟੇ ਲਾਉਣ ਦਾ ਆਹ ਰੁੱਤ ਹੈ। ਸੋ ਬੂਟੇ ਲਾਉਣੇ ਆ, ਇਕੱਲੇ ਲਾਉਣੇ ਹੀ ਨਹੀਂ, ਪਾਲਣੇ ਵੀ ਹੈ। ਸੋ ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਉਹ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈ। ਮੈਨੂੰ ਇੱਥੇ ਆ ਕੇ ਬੜਾ ਚੰਗਾ ਲੱਗਿਆ, ਸੋ ਬੜੀ ਖੁਸ਼ੀ ਮਿਲੀ।